ਸਿੱਖ ਧਰਮ ਦੇ ਨਾਲ ਸੰਬੰਧਿਤ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਦੀ ਇਸ ਲੜੀ ਦੇ ਵਿੱਚ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਗੁਰਦੁਆਰਾ teergadiSahib ਦੇ। ਦਰਸ਼ਕੋ, ਜਦੋਂ ਤੁਸੀਂ ਇਸ ਪਾਵਨ ਅਸਥਾਨ ਦੇ ਦਰਸ਼ਨ ਕਰੋਗੇ ਤੇ ਇੱਥੋਂ ਦੇ ਇਤਿਹਾਸ ਨੂੰ ਜਾਣੋਗੇ ਤੇ ਤੁਹਾਨੂੰ ਆਪਣੇ ਆਪ ਦੇ ਉੱਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਹੋਣ ਦਾ ਮਾਣ ਮਹਿਸੂਸ ਹੋਵੇਗਾ। ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿੱਚੋਂ ਇੱਕ ਵੱਖਰੇ ਯੋਧੇ ਦੇ, ਇੱਕ ਵੱਖਰੇ ਜਰਨੈਲ ਦੇ ਦਰਸ਼ਨ ਹੋਣਗੇ, ਜਿਸ ਯੋਧੇ ਦੇ ਜਿਸ ਜਰਨੈਲ ਵਰਗਾ ਦੁਨੀਆ ਦੇ ਵਿੱਚ ਕੋਈ ਦੂਸਰਾ ਜਰਨੈਲ ਨਾ ਹੋਇਆ ਤੇ ਨਾ ਕੋਈ ਹੋਣਾ ਹੈ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ teergadiSahib। ਇਹ ਗੁਰਦੁਆਰਾ teergadiSahib pauntaSahib ਦੇ ਪਾਵਨ ਗੁਰਦੁਆਰਾ ਸਾਹਿਬ ਤੋਂ ਵੀਹ ਬਾਈ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੈ। ਤੁਸੀਂ ਇਹ ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਘਰ ਬੈਠਿਆਂ ਹਰ ਇੱਕ ਸਿੱਖ ਇਸ ਪਾਵਨ ਅਸਥਾਨ ਦੇ ਦਰਸ਼ਨ ਕਰ ਸਕੇ, ਇੱਥੋਂ ਦੇ ਇਤਿਹਾਸ ਬਾਰੇ ਅਹਿਮ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਦੇਣੀ ਹੈ ਉਹ ਵੀ ਪ੍ਰਾਪਤ ਕਰ ਸਕੇ। ਹਰ ਇੱਕ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਦਰਸ਼ਕੋ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਤੇ ਤੁਸੀਂ ਇਸ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ। ਇਸ ਵੀਡੀਓ ਨੂੰ ਹਰ ਇੱਕ ਸਿੱਖ ਦੇ ਕੋਲ ਪਹੁੰਚਾ ਕੇ, ਇਸ ਵੀਡੀਓ ਨੂੰ ਜਿੱਥੋਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਸ਼ੇਅਰ ਕਰਕੇ। ਸੋ ਅੱਜ ਆਪਾਂ ਜਾਣਦੇ ਹਾਂ ਇਤਿਹਾਸ ਗੁਰਦੁਆਰਾ teergadiSahib ਪਾਤਸ਼ਾਹੀ ਦਸਵੀਂ। ਦਰਸ਼ਕੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਧਰਮ ਯੁੱਧ ਸੰਨ ਈਸਵੀ ਸੋਲਾਂ ਸੌ ਸਤਾਸੀ ਅਠਾਸੀ ਦੇ ਵਿੱਚ pauntaSahib ਤੋਂ ਬਾਈ ਤੇਈ ਕਿਲੋਮੀਟਰ ਦੂਰ ਭੰਗਾਣੀ ਦੇ ਮੈਦਾਨ ਦੇ ਵਿੱਚ ਲੜਿਆ ਸੀ। ਗੁਰਦੁਆਰਾ teergadiSahib ਭੰਗਾਣੀ ਦੇ ਮੈਦਾਨ ਦੇ ਬਿਲਕੁਲ ਵਿਚਕਾਰ ਹੈ। ਇੱਥੋਂ ਥੋੜ੍ਹੀ ਦੂਰ ਦੇ ਉੱਪਰ ਹੀ ਗੁਰਦੁਆਰਾ ਭੰਗਾਣੀ ਸਾਹਿਬ ਵੀ ਪੈਂਦਾ ਹੈ। ਜੇਕਰ ਅਸੀਂ ਇਤਿਹਾਸ ਦੇ ਨੁਕਤਿਆਂ ਦੀ ਗੱਲ ਕਰੀਏ ਭੰਗਾਣੀ ਦੇ ਯੁੱਧ ਦੇ, ਤੇ ਗੁਰੂ ਸਾਹਿਬ ਜੀ ਦੀ ਜਿਹੜੀ ਸੈਨਾ ਸੀ ਉਹ ਕੇਵਲ ਸੱਤ ਕੁ ਹਜ਼ਾਰ ਸੀ। ਦੂਜੇ ਪਾਸੇ ਪਹਾੜੀ ਰਾਜਿਆਂ ਦੇ ਕੋਲ ਕੁੱਲ ਮਿਲਾ ਕੇ ਪੱਚੀ ਕੁ ਹਜ਼ਾਰ ਦੀ ਸੈਨਾ ਸੀ। ਇੱਕ ਪਾਸੇ ਸੱਤ ਹਜ਼ਾਰ ਦੀ ਸੈਨਾ ਸਿੱਖ ਸੈਨਾ ਤੇ ਦੂਜੇ ਪਾਸੇ ਪੱਚੀ ਹਜ਼ਾਰ ਦੀ ਪਹਾੜੀਆਂ ਦੀ ਫੌਜ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਫੌਜ ਦੇ ਜਿਹੜੇ ਮੁੱਖ ਜਰਨੈਲ ਸਨ ਭੰਗਾਣੀ ਦੇ ਮੈਦਾਨ ਦੇ ਵਿੱਚ, ਉਹ ਸਨ ਮਾਮਾ ਕਿਰਪਾਲ ਚੰਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਭੂਆ ਸੀ ਬੀਬੀ ਵੀਰੋ। ਬੀਬੀ ਵੀਰੋ ਦੇ ਪੰਜ ਪੁੱਤਰਾਂ ਨੇ ਵੀ ਇਸ ਜੰਗ ਵਿੱਚ ਭਾਗ ਲਿਆ। ਸੰਗੋ ਸ਼ਾਹ, ਗੁਲਾਬ ਰਾਏ, ਜੀਤ ਮੱਲ, ਗੰਗਾ ਰਾਮ ਤੇ ਮਾਰੀ ਚੰਦ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਭੂਆ ਦੇ ਪੁੱਤਰ ਨੇ ਪੰਜ। ਇਸ ਦੇ ਨਾਲ ਨਾਲ ਸੰਢੌਰੇ ਵਾਲਾ ਪੀਰ ਬੁੱਧੂ ਸ਼ਾਹ ਆਪਣੇ ਸੱਤ ਸੌ ਮਰੀਜ਼ਾਂ ਦੇ ਮੁਰੀਦਾਂ ਦੇ ਨਾਲ ਵੀ ਪਹੁੰਚਿਆ ਸੀ। ਦੋ ਭਰਾ ਤੇ ਚਾਰ ਪੁੱਤਰਾਂ ਦੇ ਨਾਲ ਵੀ ਇਹਨੇ ਜੰਗ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਮਿਲ ਕੇ ਜੰਗ ਲੜੀ। ਇਸ ਦੇ ਨਾਲ ਹੀ ਉਦਾਸੀ ਸਾਧੂ ਮਹੰਤ ਕਿਰਪਾਲ ਦਾਸ ਨੇ ਵੀ ਜੰਗ ਦੇ ਵਿੱਚ ਹਿੱਸਾ ਲਿਆ। ਜੇਕਰ ਗੱਲ ਆਪਾਂ ਦੁਸ਼ਮਣ ਪਹਾੜੀ ਰਾਜਿਆਂ ਦੀ ਕਰੀਏ ਤੇ ਹਰੀ ਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਣ ਸ਼ਾਹ, ਵੀਰ ਸੈਨ ਮੰਡੀ ਵਾਲਾ, ਕਿਰਪਾਲ ਚੰਦ ਕਾਗੜਾ ਵਾਲਾ ਕਾਂਗੜਾ ਵਾਲਾ, ਗੋਪਾਲ ਚੰਦ ਗੁਲੇਰੀਆ, ਅਧੁਕਰ ਸ਼ਾਹ ਤੇ ਪੱਚੀ ਹਜ਼ਾਰ ਦੀ ਜਿਹੜੀ ਉਹ ਸੈਨਾ ਫੌਜ ਸੀ। ਲਗਭਗ ਤੇਰਾਂ ਦਿਨ ਭੰਗਾਣੀ ਦੀ ਜੰਗ ਚੱਲਦੀ ਹੈ। ਇਸ ਜੰਗ ਦੇ ਵਿੱਚ ਪਹਾੜੀਏ ਇਹ ਸਮਝਦੇ ਸਨ ਕਿ ਗੁਰੂ ਦਾ ਕੰਮ ਤਾਂ ਚੌਂਕੜਾ ਮਾਰ ਕੇ ਗੁਰਬਾਣੀ ਗਾਉਣਾ, ਸਿੱਖਾਂ ਨੂੰ ਉਪਦੇਸ਼ ਦੇਣਾ ਹੁੰਦਾ ਹੈ। ਅਸੀਂ ਤਾਂ ਜਨਮਜਾਤ ਯੋਧੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਸਾਹਮਣੇ ਕਿੱਥੇ ਖੜ ਖੜ ਸਕਣਗੇ? ਗੁਰੂ ਦੇ ਕੋਲੇ ਸਿੱਖ ਫੌ ਸਿੱਖ ਨੇ, ਪਰ ਸਾਡੇ ਕੋਲੇ ਤਾਂ ਜੁਝਾਰੂ ਫੌਜਾਂ ਨੇ। ਪਹਾੜੀਆਂ ਨੂੰ ਬੜਾ ਮਾਣ ਸੀ। ਜਦੋਂ ਕਈ ਦਿਨ ਜੰਗ ਚੱਲਦੀ ਰਹੀ, ਪਹਾੜੀਏ ਰਾਜੇ ਪਹਿਲਾਂ ਤੇ ਥੋੜ੍ਹੇ ਭਾਰੀ ਪਏ, ਪਰ ਗੁਰੂ ਕੇ ਸਿੱਖਾਂ ਦੇ ਮੋਰਚਿਆਂ ਤੋਂ ਬਾਹਰ ਆਉਂਦਿਆਂ ਹੀ ਪਹਾੜੀਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ। ਸੰਗੋ ਸ਼ਾਹ ਨਜ਼ਾਬਤ ਖਾਨ ਨੂੰ ਮਾਰਦਾ ਹੈ ਤੇ ਫਿਰ ਆਪ ਸ਼ਹੀਦ ਹੋ ਜਾਂਦਾ ਹੈ। ਮਾਰ ਨਜ਼ਾਬਤ ਖਾਨ ਕੋ ਸੰਗੋ ਜੁਝੈ ਜੁਝਾਰ, ਹਾ ਹਾ ਇਹ ਲੋਕੈ ਭਇਓ ਸੁਰਗ ਲੋਕ ਜੈਕਾਰ। ਜਦੋਂ ਸੰਗੋ ਸ਼ਾਹ ਜੀ ਸ਼ਹੀਦ ਹੋ ਜਾਂਦੇ ਨੇ ਤੇ ਭੂਆ ਦੇ ਪੁੱਤ ਨੂੰ ਸ਼ਹੀਦ ਹੁੰਦਿਆਂ ਵੇਖਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋਸ਼ ਦੇ ਵਿੱਚ ਆ ਗਏ। ਸਤਿਗੁਰੂ ਪਾਤਸ਼ਾਹ ਇਸ ਤੀਰ ਗੜ੍ਹੀ ਦੇ ਅਸਥਾਨ ਦੇ ਉੱਪਰ, ਕਿਉਂਕਿ ਇਹ ਉੱਚਾ ਟਿੱਬਾ ਸੀ, ਤੁਸੀਂ ਚਾਰੇ ਪਾਸੇ ਦੇਖਿਓ ਇਸ ਪਾਵਨ ਸਥਾਨ ਦੇ, ਤੇ ਚਾਰੇ ਪਾਸੇ ਨੀਵੇਂ ਖੇਤ ਨੇ। ਉਹ ਨੀਵੇਂ ਜਿਹੜੇ ਖੇਤ ਨੇ ਦਰਸ਼ਕੋ, ਅਸਲ ਦੇ ਵਿੱਚ ਉਹ ਭੰਗਾਣੀ ਦੇ ਯੁੱਧ ਦਾ ਮੈਦਾਨ ਸੀ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਉੱਚੇ ਟਿੱਬੇ ਦੇ ਉੱਪਰ ਜਿਹੜਾ ਸਨ, ਉਹ ਚਾਰੇ ਪਾਸੇ ਸਿੱਖ ਫੌਜਾਂ ਨੂੰ ਨਿਹਾਰਦੇ ਸਨ।
ਜਿਹੜਾ ਤੁਸੀਂ ਇਹ ਦਰਖਤ ਦੇਖ ਰਹੇ ਹੋ ਬੋਹੜ ਦਾ, ਇਸ ਦਰਖਤ ਦੇ ਥੱਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਟਿਕਾਣਾ ਲਾਇਆ ਹੋਇਆ ਸੀ। ਇੱਥੋਂ ਹੀ ਚਾਰੇ ਪਾਸੇ ਜੰਗ ਨੂੰ ਦੇਖਦੇ ਸਨ। ਜਦੋਂ ਸੰਗੋ ਸ਼ਾਹ ਸ਼ਹੀਦ ਹੋ ਜਾਂਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫਿਰ ਤੀਰ ਕਮਾਨ ਚੁੱਕਦੇ ਨੇ। ਇੱਕ ਪਠਾਨ ਦੇ ਸਿਰ ਵਿੱਚ ਤੀਰ ਮਾਰ ਕੇ ਸਿਰ ਫੋੜ ਦਿੰਦੇ ਨੇ। ਹਰੀ ਚੰਦ ਗੁੱਸੇ 'ਚ ਆਉਂਦਾ ਹੈ। ਹਰੀ ਚੰਦ ਨੇ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਕੀਤੇ। ਪਹਿਲਾਂ ਘੋੜੇ ਦੀ ਕਾਠੀ ਦੇ ਉੱਤੇ, ਦੂਜਾ ਸਿਰ ਦੇ ਕੋਲ ਦੀ ਲੰਘ ਗਿਆ ਤੇ ਤੀਜਾ ਪੇਟੀ ਦੇ ਉੱਤੇ ਲੱਗਿਆ। ਜਦੋਂ ਪੇਟੀ ਤੇ ਜ਼ਖਮ ਹੋਇਆ ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀ ਤੀਰ ਕਮਾਨ ਹਰੀ ਚੰਦ ਦੇ ਵੱਲ ਕੀਤੀ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਤੇ ਇੱਕ ਤੀਰ ਦੇ ਨਾਲ ਹੀ ਹਰੀ ਚੰਦ ਨੂੰ ਪਾਰ ਬੁਲਾ ਦਿੱਤਾ। ਹਰੀ ਚੰਦ ਨੂੰ ਡਿੱਗਦਿਆਂ ਦੇਖ ਫੌਜਾਂ ਭੱਜ ਗਈਆਂ, ਹਾਹਾਕਾਰ ਮੱਚ ਗਈ। ਰਾਜੇ ਜੰਗ ਦਾ ਮੈਦਾਨ ਛੱਡ ਕੇ ਭੱਜ ਗਏ ਤੇ ਗੁਰੂ ਕੇ ਸਿੱਖਾਂ ਨੇ ਜਿੱਤ ਦੇ ਨਗਾਰੇ ਵਜਾਏ ਤੇ ਪਾਤਸ਼ਾਹ ਨੇ ਇਹ ਭੰਗਾਣੀ ਦੀ ਜੰਗ ਜਿੱਤੀ। ਸੋ ਇਹ ਉਹੀ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜਾ ਸੀ ਉਹ ਆਪਣਾ ਮੋਰਚਾ ਲਾਇਆ ਹੋਇਆ ਸੀ ਤੇ ਇੱਥੋਂ ਇਸੇ ਸਥਾਨ ਤੋਂ ਹੀ ਤੀਰ ਚਲਾ ਕੇ ਹਰੀ ਚੰਦ ਦਾ ਸਿਰ ਵੱਢਿਆ ਸੀ। ਸੋ ਦਰਸ਼ਕੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਇਤਿਹਾਸ ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਹਰ ਇੱਕ ਸਿੱਖ ਨੂੰ ਘਰ ਬੈਠਿਆਂ ਪਹੁੰਚ ਸਕਣ। ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।